ਮੇਰਾ ਜਗਤਾਰ ਸਿੰਘ ਜੱਗੀ।
ਅ, ਜੱਗੀ ਜੀ, ਇਸ ਮਾਰਕੀਟ ਦੇ ਵਿੱਚ ਕਿੰਨੇ ਸਟਾਲ ਹੋਣਗੇ?
ਸਟਾਲ ਹੈਗੇ ਜੀ, ਸਤਾਈ ਸਟਾਲ ਹੈਗੇ ਜੀ।
ਅ, ਹਰੇਕ ਦੇ ਵਿੱਚ ਅਲੱਗ-ਅਲੱਗ?
ਹਾਂਜੀ, ਸਾਰਿਆਂ ਦਾ ਅਲੱਗ-ਅਲੱਗ ਹੈ ਜੀ। ਕੁਝ ਸਟਾਲ ਜਿਹੜੇ ਹੈਗੇ ਆ, ਉਹ ਯਾਨੀ ਕਿ ਅ, ਜਿਵੇਂ ਕਿਸੇ ਨੇ ਦੋ ਕਰ ਲਏ, ਤਿੰਨ ਕਰ ਲਏ, ਇਦਾਂ ਦੇ ਸਟਾਲ ਆ।
ਸਭ ਤੋਂ ਜ਼ਿਆਦਾ ਟੇਸਟ ਲੋਕ ਕਿਸ ਚੀਜ਼ ਦਾ ਪਸੰਦ ਕਰਦੇ?
ਦੇਖੋ ਜੀ, ਸਾਰਿਆਂ ਦੇ ਜੀ ਇੱਕ ਪਲੇਟਫਾਰਮ ਹੈ ਸਾਡਾ ਇਹ ਬਣਿਆ, ਇੱਥੇ ਸਾਰੇ ਸਟਾਲ ਦੇ ਲੋਕੀ ਟੇਸਟ ਕਰਦੇ ਆ।
ਤੇ ਸਭ ਤੋਂ ਜ਼ਿਆਦਾ ਡਿਮਾਂਡ ਹੁੰਦੀ ਹੈ ਨਾ ਕਿ ਇੱਕ ਆਹ ਚੀਜ਼ ਜਿਹੜੀ ਹੈਗੀ ਹੈ, ਇਸ ਜਗ੍ਹਾ ਦੀ ਬਹੁਤ ਫੇਮਸ ਹੈ, ਕੋਈ ਇਦਾਂ ਦੀ ਚੀਜ਼?
ਅ, ਨਹੀਂ, ਇਦਾਂ ਸਾਰੀਆਂ ਚੀਜ਼ਾਂ ਓਕੇ ਹੈ ਜੀ, ਸਾਰੀਆਂ ਚੀਜ਼ਾਂ ਓਕੇ ਨੇ।
ਅੱਛਾ, ਡੋਸਾ ਹੈ, ਸਾਊਥ ਇੰਡੀਅਨ ਤੋਂ ਲੈ ਕੇ ਚਾਈਨੀਜ਼ ਤੱਕ ਇੱਥੇ ਹੈਗਾ।
ਹਾਂਜੀ ਹਾਂਜੀ।
ਤਾਂ ਫੇਮਸ ਵੀ ਹੋਏਗਾ ਕੋਈ?
ਫੇਮਸ ਇਹਨਾਂ ਦਾ ਡੋਸਾ ਹੈਗਾ, ਨਾਲ ਮਦਰਾਸੀ ਹੈਗੇ ਸਾਡੇ, ਇਹਨਾਂ ਦਾ ਡੋਸਾ ਕਾਫੀ ਫੇਮਸ ਹੈ। ਠੀਕ ਹੈ, ਇਹ ਮਦਰਾਸ ਤੋਂ, ਪਿਓਰ ਮਦਰਾਸੀ ਨੇ, ਇਹ ਮਦਰਾਸ ਤੋਂ ਆਏ ਨੇ ਤੇ ਇਹਨਾਂ ਦਾ ਡੋਸਾ ਫੇਮਸ ਹੈ। ਠੀਕ ਹੈ, ਕੁਝ ਚਾਂਪਾਂ ਵੀ ਫੇਮਸ ਹੈ, ਨਿਊਡਲ ਮਨਚੂਰੀਅਨ ਵੀ ਫੇਮਸ ਚੱਲ ਰਿਹਾ, ਗੋਲ ਗੱਪੇ ਪ੍ਰਕਾਸ਼ ਹੋ ਗਿਆ, ਪ੍ਰਿੰਸ ਹੋ ਗਿਆ, ਇਹਨਾਂ ਦਾ ਵੀ ਫੇਮਸ ਹੈ।
ਕਿੰਨੇ ਕੁ ਲੋਕ ਜਿਹੜੇ ਇੱਥੇ ਪਹੁੰਚ ਜਾਂਦੇ ਆ ਰੋਜ਼ ਤਕਰੀਬਨ?
ਭਾਜੀ, ਅੱਜ ਕੱਲ੍ਹ ਤਾਂ ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਿਸਟਮ ਹੀ ਮੰਦੇਵਾਰੀ ਚੱਲ ਰਹੀ ਆ, ਫਿਰ ਵੀ ਨਾ ਨਾ ਕਰਦੇ ਵੀ ਪੰਜ ਛੇ ਸੌ ਬੰਦਾ ਤਾਂ ਰੋਜ਼ ਦਾ ਹੋ ਜਾਂਦਾ।
ਟੇਸਟ ਦੀ ਅਗਰ ਗੱਲ ਕਰਾਂ, ਕਾਫੀ ਹਾਈਜੈਨਿਕ ਤਰੀਕੇ ਨਾਲ ਇੱਥੇ ਬਣਾਉਂਦੇ ਆ।
ਜੀ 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 ਜੀ।
ਤਾਂ ਹੀ ਸ਼ਾਇਦ ਲੋਕ ਇੱਥੇ ਦਾ ਟੇਸਟ
ਜੀ ਹਾਂਜੀ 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 ਹਾਂਜੀ, ਤਾਂ ਹੀ ਲੋਕੀ ਇੱਥੇ ਆਉਂਦੇ ਜੀ ਕਿ ਹਰ ਤਰ੍ਹਾਂ ਦਾ ਅਸੀਂ ਇਹਨਾਂ ਨੂੰ, ਮੈਂ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਹਰ ਤਰ੍ਹਾਂ ਦਾ ਸਿਸਟਮ ਸਮਝਾਉਣਾ। ਵਾਟਰ ਕੂਲਰ ਪਾਣੀ ਦਾ ਅਲੱਗ ਹੁੰਦਾ ਸਾਡੇ ਕੋਲੇ, ਜਿਵੇਂ ਗੋਲ ਗੱਪਿਆਂ ਵਾਲਾ ਗਲਵਸ ਪਾ ਕੇ ਗਲੋ ਗੋਲ ਗੱਪੇ ਖਵਾਉਂਦਾ, ਡੋਸੇ ਵਾਲਾ ਉਹਦੇ ਕੋਲੇ ਸਹੀ ਆ, ਨਿਊਡਲ ਮਨਚੂਰੀਅਨ ਵਾਲਾ ਉਹ ਸਹੀ ਆ। ਡ- ਜੀ।
ਮਾਰਕੀਟ ਦੇ ਵਿੱਚ ਹੁਣ ਗਰਮੀਆਂ ਆ ਜਾਣਗੀਆਂ, ਗਰਮੀਆਂ 'ਚ ਹੋਰ ਆਈਟਮਸ ਵੀ ਜੁੜਨਗੀਆਂ?
ਹਾਂਜੀ, ਗਰਮੀਆਂ ਦੇ ਵਿੱਚ ਜੀ ਗੋਲੇ ਲੱਛਿਆਂ ਦਾ ਕੰਮ ਜੀ ਮੈਂ ਖੁਦ ਲਗਾਨਾ, ਗੋਲੇ ਲੱਛਿਆਂ ਜੀ, ਮੈਂਗੋ ਗੋਲਾ, ਔਰੰਜ ਗੋਲਾ, ਰੂਹ ਅਫਜ਼ਾ ਗੋਲਾ, ਯਾਨੀ ਨੈਚੁਰਲ ਤਰੀਕੇ ਨਾਲ ਵੀ, ਇਹ ਨਹੀਂ ਵੀ ਵਿੱਚ ਕੈਮੀਕਲ ਵਾਲਾ ਕੋਈ ਕੰਮ ਨਹੀਂ, ਪਿਓਰ ਕਿਉਰ ਪਿਓਰ ਆਪਣਾ ਅ, ਖੰਡ ਤੋਂ ਤਿਆਰ ਹੁੰਦੇ ਸਾਡੇ।
ਬੇਟਾ, ਕਿਹੜਾ ਫੂਡ ਜ਼ਿਆਦਾ ਪਸੰਦ ਕਰਦੇ ਹੋ?
ਪੀਜ਼ਾ।
ਅੱਛਾ, ਜ਼ਿਆਦਾਤਰ ਪੀਜ਼ਾ?
ਹਾਂਜੀ।
ਔਰ ਡੋਸਾ ਤੁਸੀਂ ਮੰਗਵਾਇਆ, ਡੋਸਾ ਪਸੰਦ ਹੈ?
ਨਹੀਂ, ਪਸੰਦ ਆ, ਖਾ ਲੈਂਦੇ ਹਾਂ, ਹਾਂਜੀ।
ਕਿੰਨੀ ਵਾਰ ਤੁਸੀਂ ਬਾਹਰ ਦਾ ਖਾਣਾ ਖਾਂਦੇ ਹੋ ਜਾਂ ਆਊਟਿੰਗ ਕਰਨ ਲਈ ਜਾਂਦੇ
ਵੀਕ 'ਚ ਇੱਕ ਵਾਰੀ।
ਹੋ? ਔਰ ਸਭ ਤੋਂ ਜ਼ਿਆਦਾ ਇੱਥੇ ਦੀ ਅਗਰ ਮੈਂ ਕੋਈ ਗੱਲ ਕਰਾਂ ਤਾਂ ਕਿਹੜੀ ਚੀਜ਼ ਪਸੰਦ ਹੈ?
ਡੋਸਾ ਤੇ ਪੀਜ਼ਾ।
Most favourite momos.
ਹੋਰ ਕੀ ਕੀ Regular ਕੀ ਖਾਂਦੇ ਹੋ?
ਰੈਗੂਲਰ ਪੀਜ਼ਾ ਤੇ ਪਾਣੀ ਪੂਰੀ।
ਪੀਜ਼ਾ ਤੇ ਪਾਣੀ ਪੂਰੀ।
ਹਾਂ।
ਅੱਛਾ, ਇੱਥੇ ਹਰ ਸਟਾਲ ਦੀ ਚੀਜ਼ ਤੁਸੀਂ ਟਰਾਈ ਕੀਤੀ ਹੈ ਜਾਂ ਕੋਈ ਰਹਿੰਦੀ ਹੈ ਹਲੇ ਜਿਹੜੀ?
ਨਹੀਂ ਰਹਿੰਦੀ ਹੈ।
ਅੱਛਾ, ਜਲਦੀ ਟਰਾਈ ਕਰੋਗੇ?
ਹਾਂਜੀ।
ਕਿਹੜੀ ਕਿਹੜੀ ਚੀਜ਼ ਟਰਾਈ ਕਰਨੀ ਰਹੇਗੀ ਜਿਹੜੀ ਕਰੋਗੇ?
um ਨਿਊਡਲ, ਮਨਚੂਰੀਅਨ, ਬਰ ਰੋਲਸ।
ਅਹ ਤੁਸੀਂ ਸਪੈਸ਼ਲੀ ਡੋਸਾ ਆਰਡਰ ਕੀਤਾ ਹੈ, ਡੋਸਾ ਪਸੰਦ ਹੈ ਜਾਂ ਅੱਜ ਚੈਕਿੰਗ ਤੇ ਆਏ ਹੋ?
ਨਹੀਂ, ਪਸੰਦ ਹੈ ਡੋਸਾ, ਹਾਂਜੀ।
ਤੇ ਰੈਗੂਲਰ ਆਉਂਦੇ ਹੋ ਇੱਥੇ ਜਾਂ?
ਨਹੀਂ, ਰੈਗੂਲਰ ਤਾਂ ਨਹੀਂ।
ਅੱਛਾ, ਅ, ਇਸ ਮਾਰਕੀਟ ਦੀ ਕੋਈ ਸਪੈਸ਼ਲ ਚੀਜ਼ ਜੋ ਤੁਹਾਨੂੰ ਜ਼ਿਆਦਾ ਟੇਸਟ ਜਿਹੜਾ ਜ਼ਿਆਦਾ ਅੱਛਾ ਲੱਗਦਾ ਹੈ? ਡੋਸਾ, ਪਾਣੀ ਪੂਰੀ ਫੇਮਸ।
ਪਾਣੀ ਪੂਰੀ। ਹਾਂਜੀ ਹਾਂਜੀ ਹਾਂਜੀ।
ਕੋਈ ਚੀਜ਼ ਐਸੀ ਜੋ ਹਲੇ ਟਰਾਈ ਨਹੀਂ ਕੀਤੀ ਇੱਥੇ ਔਰ ਕਰਨਾ ਚਾਹੁੰਦੇ ਹੋ?
ਨਹੀਂ, ਮੈਂ ਐਕਚੁਅਲੀ ਨਾ ਮੈਂ ਬਹੁਤ ਘੱਟ ਖਾਂਦੀ ਹਾਂ। ਮੈਂ ਤਾਂ ਸਿਰਫ ਡੋਸਾ ਜਾਂ ਪੀਜ਼ਾ ਬਸ, ਉਹ ਵੀ ਬੱਚਿਆਂ ਨਾਲ ਟੇਸਟ ਦੇ ਅਕੋਰਡਿੰਗ ਬਸ। ਹਾਂਜੀ, ਉੱਦਾਂ ਨਹੀਂ ਵੀ ਰੈਗੂਲਰ ਜ਼ਿਆਦਾ ਪੇਟ ਭਰ ਕੇ ਜਾਂ ਇੱਦਾਂ ਕੁਛ ਨਹੀਂ। ਹਾਂਜੀ।
ਡੋਸਾ ਟਰਾਈ ਕੀਤਾ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਅੱਛਾ ਹੈ, ਹਾਂਜੀ।
ਕੀ ਨਾਮ ਤੁਹਾਡਾ?
ਸਿਮਰਨਜੀਤ ਕੌਰ।
ਅਹ ਸਿਮਰਨ, ਫੂਡੀ ਹੋ ਜਾਂ ਸਿਰਫ ਸ਼ੌਕ ਲਈ ਆਏ ਹੋ?
ਮੈਂ ਬਹੁਤ ਜ਼ਿਆਦਾ ਫੂਡੀ ਆ। ਮੇਰਾ ਪੇਜ ਵੀ ਸੀ ਇੱਕ ਜੋ ਮੈਂ ਬੰਦ ਕਰਤਾ ਹੁਣ, ਥੋੜਾ ਟਾਈਮ ਨਹੀਂ ਲੱਗ ਰਿਹਾ ਜੌਬ ਦੇ ਕਰਕੇ।
ਓਕੇ, ਫੂਡੀ ਹੋ ਤਾਂ ਇਸ ਮਾਰਕੀਟ 'ਚ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਟਰਾਈ ਕਰ ਚੁੱਕੇ ਹੋ?
ਹਾਂਜੀ। ਸਭ ਤੋਂ ਵਧੀਆ ਤਾਂ ਪ੍ਰਕਾਸ਼ ਦੇ ਗੋਲਗੱਪੇ ਆ। ਮੈਂ ਜਿੰਨੀ ਵਾਰ ਵੀ ਗੋਲਗੱਪੇ ਖਾਣੇ ਹੁੰਦੇ, ਮੈਂ ਟਰਾਈ ਕਰਦੀ ਹਾਂ ਕਿ ਇੱਥੇ ਆਵਾਂ।
ਓਕੇ, ਗੋਲ ਗੱਪਿਆਂ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਤੁਹਾਨੂੰ ਲੱਗਦੀ ਹੈ ਕਿ ਇਸ ਜਗ੍ਹਾ ਟਰਾਈ ਕਰਨੀ ਚਾਹੀਦੀ ਹੈ?
ਇਸ ਜਗ੍ਹਾ ਉੱਥੇ ਨਾ ਇੱਕ ਅੰਕਲ ਦਾ ਮੋਮੋਸ ਮਿਲਦੇ ਆ, ਉਹ ਵੀ ਬਹੁਤ ਵਧੀਆ ਨੇ। ਨਾਮ ਤਾਂ ਨਹੀਂ ਪਤਾ ਬਟ ਬਹੁਤ ਸਹੀ ਨੇ।
ਓਕੇ, ਫੂਡੀ ਹੋ ਤਾਂ ਫੂਡ ਦੀ ਉਹ ਜਿਹੜੀਆਂ ਚੀਜ਼ਾਂ ਜੋ ਯੂਥ ਅੱਜ ਪਸੰਦ ਕਰਦਾ, ਮੈਂ ਕੁਝ ਕਹੂੰਗਾ ਅਗਰ ਦੋ ਚਾਰ ਫੂਡ ਦੀ ਆਈਟਮਸ ਦੱਸੋ।
ਅੱਜ ਦੇ ਟਾਈਮ ਦੇ ਵਿੱਚ ਤਾਂ ਜ਼ਿਆਦਾਤਰ ਪੀਜ਼ਾ ਲੋਕੀ ਬਹੁਤ ਪਸੰਦ ਕਰਦੇ ਆ। ਪੀਜ਼ਾ, ਚਾਂਪ ਵਗੈਰਾ, ਰੋਲਸ।
ਇੱਧਰ ਦੀ ਕੋਈ ਐਸੀ ਟੇਸਟ ਜਿਹੜਾ ਰਹਿ ਗਿਆ ਹੋਵੇ, ਤੁਸੀਂ ਚਾਹ ਰਹੇ ਹੋ ਕਿ ਮੈਂ ਹਲੇ ਟੇਸਟ ਕਰਨਾ ਹੈ, ਕੋਈ ਐਸੀ ਚੀਜ਼?
ਇੱਥੇ ਦੀ ਤਾਂ ਕੋਈ ਐਸੀ ਚੀਜ਼ ਨਹੀਂ ਹੈ ਮੈਨੂੰ ਲੱਗਦਾ।
ਤਕਰੀਬਨ ਸਭ ਟੇਸਟ ਕਰ ਚੁੱਕੇ।
ਕਾਫੀ ਪੁਰਾਣੇ ਆ, ਹਾਂ, ਮੋਸਟਲੀ ਇੱਥੇ ਹੀ ਖਾਣ ਪੀਣ ਆਈਦਾ।
ਓਕੇ, ਰੈਗੂਲਰ ਹੋ ਤੁਸੀਂ ਇੱਥੇ ਹੈ?
ਕਾਫੀ ਆਈਦਾ ਆਲਮੋਸਟ।
ਓਕੇ, ਪ੍ਰੋਪਰ ਫੂਡੀ ਕਹਿ ਸਕਦੇ ਹਾਂ ਤੁਹਾਨੂੰ।
ਬਿਲਕੁਲ ਬਿਲਕੁਲ।
ਤੁਸੀਂ ਅੱਜ ਕੀ ਚੀਜ਼ ਟਰਾਈ ਕਰਨ ਆਏ ਹੋ ਜੀ?
ਸੁਣੋ, ਅਸੀਂ ਗੋਲ ਗੱਪੇ ਜਦੋਂ ਵੀ ਆਉਂਦੇ ਹਾਂ ਜਮਾਲਪੁਰ, ਅਸੀਂ ਗੋਲ ਗੱਪੇ ਜ਼ਰੂਰ ਖਾ ਕੇ ਜਾਂਦੇ ਹਾਂ। ਇੱਥੋਂ ਦੇ ਗੋਲ ਗੱਪੇ ਸਪੈਸ਼ਲ ਨੇ, ਬਹੁਤ ਵਧੀਆ ਨੇ।
ਗੋਲ ਗੱਪਿਆਂ ਤੋਂ ਇਲਾਵਾ ਹੋਰ ਕੋਈ ਚੀਜ਼ ਜਿਹੜੀ ਟਰਾਈ ਕੀਤੀ ਹੋ?
ਅਸੀਂ ਇਹੋ ਜਿਹਾ ਕੁਛ ਹੈ ਹੀ ਨਹੀਂ ਜਿਹੜਾ ਟਰਾਈ ਨਹੀਂ ਕੀਤਾ।
ਅੱਛਾ,
ਨਿਊਟਰੀ ਕੁਲਚਾ ਹੋ ਗਿਆ, ਮੋਮੋਸ ਹੋ ਗਏ ਅਤੇ ਗੋਲ ਗੱਪੇ ਹੋ ਗਏ, ਜ਼ਿਆਦਾਤਰ ਚਾਂਪ ਹੋ ਗਈ, ਮਲਾਈ ਚਾਂਪ, ਸਾਰਾ ਕੁਛ ਖਾਈਦਾ।
ਯਾਨੀ ਕਿ ਤੁਹਾਨੂੰ ਵੀ ਪ੍ਰੋਪਰ ਫੂਡੀ ਕਹਿ ਸਕਦੇ ਹਾਂ ਅਸੀਂ?
ਹਾਂਜੀ, ਕਹਿ ਸਕਦੇ ਹੋ।
ਪ੍ਰੋਪਰ ਫੂਡੀ ਹੋ ਤੁਸੀਂ।
ਹਾਂਜੀ ਹਾਂਜੀ।
ਅੱਛਾ, ਕੋਈ ਐਸੀ ਅ, ਅ, ਚੀਜ਼ ਜਿਹੜੀ ਕੋਈ ਐਸੀ ਰੈਸਿਪੀ ਹੈ, ਐਸੀ ਕੋਈ ਟੇਸਟ ਜਿਹੜਾ ਰਹਿ ਗਿਆ ਹੋਵੇ, ਚਾਹੁੰਦੇ ਹੋ ਕਿ ਮੈਂ ਟੇਸਟ ਕਰਾਂ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੈ, ਸਾਰਾ ਕੁਛ ਕੀਤਾ ਟੇਸਟ।
ਸਭ ਟੇਸਟ ਕਰ ਚੁੱਕੇ।
ਹਾਂਜੀ, ਸਾਰਾ ਕੁਛ ਕੀਤਾ ਜੀ।
ਤੇ ਅੱਜ ਕੀ ਕੀ ਟਰਾਈ ਕੀਤਾ ਹੈ?
ਅੱਜ ਦੀ ਸਟਾਰਟਿੰਗ ਹੀ ਹੈ ਗੋਲ ਗੱਪਿਆਂ ਤੋਂ, ਫਿਰ ਅੱਗੇ ਨਿਊਟਰੀ ਕੁਲਚਾ, ਫਿਰ ਅੱਗੇ ਅੱਗੇ ਦੇਖਦੇ ਆ ਕੀ ਕੀ, ਚਾਂਪ ਹੋ ਗਈ।
ਮਤਲਬ ਆ ਇਹ ਸਾਰੀਆਂ ਚੀਜ਼ਾਂ ਟਰਾਈ ਕਰਕੇ ਜਾਓਗੇ।
ਹਾਂਜੀ ਹਾਂਜੀ।
ਕੀ ਨਾਮ ਹੈ ਅ, ਅੱਜ ਅ, ਕਿਹੜੀ ਆਈਟਮ ਜਿਹੜੀ ਅੱਜ ਤੁਸੀਂ ਟੇਸਟ ਕਰ ਰਹੇ ਹੋ?
ਵਿਭਾ। ਅੱਜ ਅਸੀਂ ਮਲਾਈ ਚਾਪ खाने के लिए आए हैं।
ਓਕੇ, ਅੱਛਾ, ਮੈਂ ਤੁਹਾਨੂੰ ਪੁੱਛ ਸਕਦਾ ਕਿ ਫੂਡੀ ਹੋ ਜਾਂ ਨਹੀਂ? ਫੂਡੀ ਨਹੀਂ ਹੋ ਜਾਂ ਤੁਹਾਨੂੰ ਫੂਡੀ ਕਿਹਾ ਜਾ ਸਕਦਾ?
ਨੋ।
ਇੱਥੇ ਕਿੰਨੀ ਰੈਗੂਲਰ ਆਉਂਦੇ ਹੋ ਜਾਂ ਵੀਕਐਂਡ?
ਅਸੀਂ ਇੱਥੇ ਮਤਲਬ ਪੰਜ ਵਾਰੀ ਆ ਚੁੱਕੇ ਹਾਂ ਇਹ ਲਗਾ ਕੇ।
ਓਕੇ, ਤਾਂ ਇੱਥੇ ਕੀ ਕੀ ਟਰਾਈ ਕਰ ਚੁੱਕੇ ਹੋ ਹੁਣ ਤੱਕ?
ਹਾਂਜੀ। ਅਸੀਂ ਇੱਥੇ ਗੋਲਗੱਪੇ ਟਰਾਈ ਕਰਦੇ ਹੈ, ਚਾਟ ਕਰ ਟਰਾਈ ਕਰਦੇ ਹੈ ਔਰ ਅ, ਡੋਸਾ। ਆ, ਅੱਛਾ, ਇੱਥੇ ਸਾਰਾ ਕੁਝ ਲੱਗਿਆ, ਮਤਲਬ ਅੱਜ ਪਹਿਲੀ ਵਾਰ ਮਲਾਈ ਚਾਪ ਖਾਈ ਹੋਈ ਹੈ।
ਅੱਛਾ ਕੀ ਲੱਗਿਆ? ਅੱਛਾ, ਟਰਾਈ ਕਰਦੇ ਰਹਿ ਰਹੇ ਹੋ ਹੈ।
ਹਾਂਜੀ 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 ਹਾਂਜੀ।
ਤਾਂ ਇਹ ਇਸ ਮਾਰਕੀਟ ਦੀ ਮੈਂ ਪ੍ਰੋਪਰ ਗੱਲ ਕਰਾਂ, ਬਹੁਤ ਸਾਰੇ ਸਟਾਲ ਨੇ, ਤਾਂ ਕਿਹੜੀ ਕਿਹੜੀਆਂ ਹਲੇ ਟਰਾਈ ਕਰਨ ਤੋਂ ਰਹਿ ਗਈਆਂ ਕਿ ਮੈਂ ਇਹ ਵੀ ਟਰਾਈ ਕਰਨੀ?
ਹਜੇ ਇੱਥੇ ਬਹੁਤ ਕੁ ਟਰਾਈ ਕਰ ਰਹਿ ਗਿਆ, ਅਜੇ ਥੋੜਾ ਸਹੀ ਹੋਇਆ ਬਸ, ਜ਼ਿਆਦਾ ਨਹੀਂ ਹੋਇਆ, ਥੋੜਾ ਸਹੀ ਹੈ।
ਤੇ ਅੱਜ ਤੁਹਾਡੀ ਅਗਰ ਮੈਂ ਕਹਾਂ ਕਿ ਲਿਸਟ 'ਚ ਕਿਹੜੀ ਕਿਹੜੀ ਆਈਟਮ ਲਿਖ ਕੇ ਲੈ ਕੇ ਆਏ ਹੋ ਕਿ ਅੱਜ ਮੈਂ ਇਹ ਟਰਾਈ ਕਰਨੀ ਹੈ?
नहीं, अजे लिस्ट तो बनाया नहीं, बस ऐसे ही ट्राई करने आए हुए हैं, लिस्ट नहीं बनाया है। हाँ जी।
ਅੱਛਾ, ਮਤਲਬ ਕੀ ਕੀ ਟਰਾਈ ਕਰੋਗੇ ਅੱਜ ਇੱਥੋਂ? ਕੀ ਕੀ ਖਾ ਕੇ ਜਾਓਗੇ?
आज आज सिर्फ मलाई चाप।
ਔਰ ਪਾਣੀ ਪੂਰੀ ਟਰਾਈ ਕੀਤੀ ਹੋਈ?
<laughs> पानीपुरी कर चुका है, टेस्टी है थे पानीपुरी। हाँ जी।
ਕਿਆ ਨਾਮ ਅ, ਕੀ ਨਾਮ ਵੀਰਾ ਜੀ ਤੁਹਾਡਾ?
ਵਿਵੇਕ।
ਵਿਵੇਕ ਜੀ, ਅ, ਇਸ ਜਗ੍ਹਾ ਦੀ ਕਿਹੜੀ ਚੀਜ਼ ਜਿਹੜੀ ਹੈ ਕਿ ਜ਼ਿਆਦਾ ਟੇਸਟ ਕੀਤੀ ਹੋਏਗੀ ਤੁਸੀਂ, ਜਿਹੜੀ ਤੁਹਾਨੂੰ ਸਭ ਤੋਂ ਅੱਛੀ ਲੱਗੀ?
ਐਕਚੁਅਲੀ ਇਹ ਡੋਸਾ ਬਹੁਤ ਵਧੀਆ ਬਣਾਉਂਦੇ ਆ। ਡੋਸਾ ਇਹਨਾਂ ਦਾ ਸਾਗਰ ਰਤਨਾ ਤੋਂ ਵੀ ਬੈਟਰ ਹੈਗਾ। ਆਪਾਂ ਸਾਗਰ ਰਤਨਾ ਵੀ ਪਿੱਛੇ ਹੈਗਾ ਚ ਰਾਇਲ ਕਿ ਰੀਗਲ ਬਲੂ ਚ, ਉਹ ਤੋਂ ਬੈਟਰ ਇਹ ਡੋਸਾ ਬਣਾ ਦਿੰਦੇ ਆ।
ਇਸ ਮਾਰਕੀਟ 'ਚ ਰੈਗੂਲਰ ਆਉਂਦੇ ਹੋ?
ਐਕਚੁਅਲੀ ਮੈਂ ਇਸ ਮਾਰਕੀਟ ਤੋਂ ਆ ਰਿਹਾ ਜਦ ਤੋਂ ਮੈਂ ਬਾਰਾਂ ਸਾਲ ਦਾ ਸੀ।
ਔਰ ਬਹੁਤ ਪੁਰਾਣੇ ਤੁਸੀਂ ਜੁੜੇ ਹੋਏ ਹੋ ਇਸ ਮਾਰਕੀਟ ਨਾਲ,
ਇਹ ਮਾਰਕੀਟ ਹੁਣੇ ਮਤਲਬ ਇੱਥੇ ਸ਼ਿਫਟ ਹੋਈ ਹੈ, ਪਹਿਲਾਂ ਇਹ ਗੋਲ ਮਾਰਕੀਟ ਦੇ ਸਾਹਮਣੇ ਹੁੰਦੀ ਸੀਗੀ।
ਯਾਨੀ ਕਿ ਤੁਹਾਨੂੰ ਫੂਡੀ ਕਹਿ ਸਕਦੇ ਹਾਂ ਅਸੀਂ ਕਿ ਤੁਸੀਂ ਪ੍ਰੋਪਰ ਫੂਡੀ ਹੋ।
ਹਾਂ ਹਾਂ, ਕਹਿ ਸਕਦੇ ਤੁਸੀਂ।
ਕਿਹੜਾ ਕਿਹੜਾ ਫੂਡ ਇੱਥੇ ਦਾ ਟੇਸਟ ਕਰ ਚੁੱਕੇ ਹੋ
ਸਭ ਕੁਝ ਹੀ ਟੇਸਟ ਕਰ ਚੁੱਕਿਆ, ਇੱਦਾਂ ਦਾ ਕੋਈ ਹੈ ਨਹੀਂ ਜਿਹੜਾ ਨਾ ਕੀਤਾ ਹੋਵੇ।
ਔਰ ਸਭ ਤੋਂ ਵਧੀਆ ਕੀ ਲੱਗਿਆ ਜਾਂ ਟੇਸਟ ਕਰਨਾ ਰਹਿੰਦਾ? ਪਹਿਲਾਂ ਵਧੀਆ ਦੱਸ ਦਿਓ, ਫਿਰ ਜੋ ਰਹਿੰਦਾ ਉਹ ਦੱਸ ਦਿਓ।
ਨਹੀਂ, ਰਹਿੰਦਾ ਤਾਂ ਕੁਝ ਇੱਦਾਂ ਦਾ ਹੈ ਨਹੀਂ, ਹੁਣ ਬਾਈ ਵੀਹ ਬਾਈ ਸਾਲ ਹੋ ਗਏ ਤਾਂ ਇੱਦਾਂ, ਮਤਲਬ ਘਰ ਵੀ ਸਾਡਾ ਨੇੜੇ ਹੀ ਆ, ਤਾਂ ਇੱਦਾਂ ਕੋਈ ਹੈ ਨਹੀਂ ਜਿਹੜਾ ਟੇਸਟ ਨਾ ਕੀਤਾ।
ਗੋਲ ਗੱਪਿਆਂ ਤੋਂ ਲੈ ਕੇ, ਨਿਊਡਲ ਤੋਂ ਲੈ ਕੇ, ਮਨਚੂਰੀਅਨ ਤੋਂ ਲੈ ਕੇ ਸਭ ਟੇਸਟ ਕਰ ਲਿਆ?
ਹਾਂ ਹਾਂ ਹਾਂ, ਟੇਸਟ ਕਰਨ ਨੂੰ ਤਾਂ ਇੱਦਾਂ ਛੱਡਿਆ ਹੀ ਨਹੀਂ ਹੋਇਆ ਕੁਝ।
ਓਕੇ, ਸਮਰ ਦੇ ਵਿੱਚ ਤਕਰੀਬਨ ਆਪਾਂ ਤਕਰੀਬਨ ਬਾਹਰ ਹੀ ਅ, ਜ਼ਿਆਦਾ ਅ, ਕਹਿੰਦੇ ਆ ਕਿ ਰਾਤ ਦਾ ਖਾਣਾ ਜਿਹੜਾ ਬਾਹਰ ਹੀ ਹੋ ਜਾਵੇ, ਤਾਂ ਕੀ ਪਸੰਦ ਕਰਦੇ ਹੋ ਤੁਸੀਂ ਜ਼ਿਆਦਾ?
ਇੱਥੇ ਦਹੀਂ ਭੱਲੇ ਇਹਨਾਂ ਦੇ ਪ੍ਰਿੰਸ ਤੇ ਵਧੀਆ ਬਣਾਉਂਦੇ, ਸਮਰ ਦੇ ਵਿੱਚ ਵਧੀਆ ਆਈਟਮ, ਲਾਈਟ ਤੇ ਹੈਲਦੀ ਵੀ ਆ ਥੋੜੀ।
ਤੇ ਅੱਜ ਕੀ ਟੇਸਟ ਕਰਨ ਲਈ ਪਹੁੰਚੇ ਹੋ?
ਹਾਂ, ਅੱਜ ਤਾਂ ਗੋਲ ਗੱਪੇ ਖਾਏ ਆ ਤੇ ਡੋਸਾ ਖਾਇਆ।
ਅ, ਪਸੰਦ ਆਈ ਆਈਟਮ?
ਹਾਂ, ਉਹ ਤਾਂ ਠੀਕ ਹੀ ਆ, ਜਿਵੇਂ ਮਤਲਬ ਰੈਗੂਲਰਲੀ ਹੁੰਦਾ।
ਟੇਸਟ ਦੀ ਅਗਰ ਮੈਂ ਗੱਲ ਕਰਦਾ ਤਾਂ ਰੈਗੂਲਰ ਆ ਮਾਰਕੀਟ ਆਪਣੇ ਇੱਥੇ ਬਹੁਤ ਜ਼ਿਆਦਾ ਫੇਮਸ ਹੈ ਲ- ਲਗਾਤਾਰ। ਤੁਸੀਂ ਫੂਡੀ ਹੋਣ ਦੇ ਨਾਤੇ ਅ, ਕਿਹੜੀ ਚੀਜ਼ ਜਿਹੜੀ ਉਹ ਜ਼ਿਆਦਾ ਤੁਸੀਂ ਕਹਿੰਦੇ ਹੋ ਕਿ ਇਹ A one ਹੈ, ਕੋਈ ਇੱਕ ਇਹ ਚੀਜ਼ ਜਿਹੜੀ ਤੁਹਾਨੂੰ ਪਸੰਦ ਹੈ?
ਇਹ ਦਹੀਂ ਭੱਲੇ ਬਣਾਉਂਦੇ ਆ ਪ੍ਰਿੰਸ ਦੇ, ਇਹ ਏ ਵਨ ਕਹਿ ਸਕਦੇ ਹੋ ਤੁਸੀਂ। ਡੋਸਾ ਇਹਨਾਂ ਦਾ ਏ ਵਨ ਕਹਿ ਸਕਦੇ ਹੋ।
ਔਰ ਚਾਂਪਾ?
ਚਾਪਾ ਤਾਂ ਬਿਲੋ ਐਵਰੇਜ ਹੀ ਨੇ।
ਓਕੇ
ਉਹ ਉਹਦਾ ਦਾ ਹਾਈਪ ਹੈਗਾ ਜ਼ਿਆਦਾ, ਉਹ ਬਿਲੋ ਐਵਰੇਜ ਨੇ।
ਓਕੇ, ਯਾਨੀ ਕਿ ਤੁਹਾਨੂੰ ਚਾਪ ਜ਼ਿਆਦਾ ਪਸੰਦ ਨਹੀਂ ਹੈ?
ਹੈਗੇ ਚਾਪ ਦਾ ਉਹਨਾਂ ਦਾ ਐਕਚੁਅਲੀ ਚਾਪ ਦਾ ਜੇ ਕਨਸੈਪਟ ਸੋਚੀਏ ਤਾਂ ਉਹਨਾਂ ਨੂੰ ਇੱਕ
ਅੱਛਾ, ਰਿਕਮੈਂਡ ਕੀ ਕਰੋਗੇ ਫੂਡ ਦੇ ਵਿੱਚ? ਅਗਰ ਮੈਂ ਕਹਾਂ ਕਿ ਇੱਕ ਮੈਨੂੰ ਰਿਕਮੈਂਡ ਕਰ ਦਿਓ ਫੂਡ ਕਿ ਮੈਂ ਟਰਾਈ ਕਰਾਂ ਤਾਂ ਕੀ ਹੋਏਗਾ?
ਮਸਾਲਾ ਡੋਸਾ।
ਮਸਾਲਾ ਡੋਸਾ।